ਦੋਸਤੋ, ਸਤਿ ਸ੍ਰੀ ਅਕਾਲ। ਮੈਂ ਹਰਜੀਤ ਸਿੰਘ ਹੈਰੀ। ਅੱਜ ਆਪਾਂ ਕਿਸੇ ਕੋਈ ਮਹਿਮਾਨ ਨਾਲ ਨਹੀਂ, ਅੱਜ ਆਪਾਂ ਆਪਣੇ ਵਿਚਾਰ ਸਾਂਝੇ ਕਰਾਂਗੇ। ਕੱਲ੍ਹ ਦਾ ਸੋਸ਼ਲ ਮੀਡੀਆ ਭਰਿਆ ਪਿਆ ਹੈ ਵੀ ਪਟਿਆਲੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿਛਲੇ ਦਿਨੀਂ ਯੁੱਧ ਨਸ਼ੇ ਵਿਰੁੱਧ ਤਹਿਤ ਕੁਝ ਮਕਾਨ ਤੋੜੇ ਗਏ ਸੀ। ਸਰਕਾਰ ਦਾ ਤਰਕ ਹੈ ਵੀ ਉਹਨਾਂ ਦੇ ਉੱਤੇ ਮਲਟੀਪਲ ਕੇਸਿਸ ਦਰਜ ਹੈ, ਵੀ ਅਸੀਂ ਉਹ ਮਕਾਨ ਤੋੜੇ ਹੈ ਜਿਨ੍ਹਾਂ ਦਾ NDPS ਦੇ ਕੇਸ ਦਰਜ ਹੈ ਜਿਨ੍ਹਾਂ ਦੇ ਉੱਤੇ। ਪਹਿਲਾ ਤਾਂ ਸਵਾਲ ਇਹ ਹੈ ਵੀ NDPS ਦੇ ਤਹਿਤ ਮਕਾਨ ਤੋੜਨਾ ਜਾਇਜ਼ ਹੈ ਕਿ ਨਜਾਇਜ਼, ਇਹ ਚਰਚਾ ਦਾ ਵਿਸ਼ਾ ਹੈ। ਇਸ ਵਿਸ਼ੇ ਤੇ ਆਪਾਂ ਕਿਸੇ ਮਹਿਮਾਨ ਨਾਲ ਗੱਲ ਕਰਾਂਗੇ। ਪਰ ਅੱਜ ਜਿਸ ਮੁੱਦੇ ਦੇ ਉੱਤੇ ਆਪਾਂ ਚਰਚਾ ਕਰਨੀ ਹੈ ਵੀ ਉਸ ਪਰਿਵਾਰ ਦੇ ਹੱਕ ਵਿੱਚ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਆਗੂ ਮਹਾਰਾਣੀ ਪਰਨੀਤ ਕੌਰ, ਸਤਿਕਾਰਯੋਗ ਬੀਬਾ ਜੈ ਇੰਦਰ ਕੌਰ ਜੀ ਖੜ੍ਹੇ। ਉਹਨਾਂ ਨੇ ਉਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦਾ ਵਿਸ਼ਵਾਸ ਦਿਵਾਇਆ ਤੇ ਉਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਮਕਾਨ ਨਜਾਇਜ਼ ਤੋੜ ਦਿੱਤੇ ਗਏ ਤੇ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੇ ਕੌਂਸਲਰਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਗਿਆ। ਉਹਨਾਂ ਨੇ ਉੱਥੇ ਨਾਅਰੇਬਾਜ਼ੀ ਕੀਤੀ ਵੀ ਬੀਬਾ ਜੈ ਇੰਦਰ ਕੌਰ ਵੀ ਇਹ ਜਿਹੇ ਲੋਕਾਂ ਦਾ ਹੱਕ ਦੇ ਵਿੱਚ ਆਉਣਾ ਮਾੜੀ ਗੱਲ ਹੈ। ਉਹਨਾਂ ਦੇ ਉੱਤੇ ਮੁਕੱਦਮੇ ਦਰਜ ਹੈ, NDPS ਦਾ ਕੰਮ ਕਰਦੇ ਹੈ, ਸਾਰਾ ਸ਼ਹਿਰ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈ। ਉਹ ਏਰੀਆ ਮਸ਼ਹੂਰ ਹੀ ਨਸ਼ੇ ਦੇ ਤਸਕਰੀ ਲਈ ਹੈ। ਸਰਕਾਰ ਨੇ ਜੋ ਕੰਮ ਕੀਤਾ ਨਸ਼ੇ ਦੇ ਉੱਤੇ ਰੋਕਥਾਮ ਲਈ, ਉਹਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਇਸ ਚਿੱਟੇ ਨੇ ਸਾਡੀਆਂ ਨਸਲਾਂ ਤਬਾਹ ਕਰਤੀਆਂ। ਚਿੱਟੇ ਨੇ ਚਿੱਟੀਆਂ ਚੁੰਨੀਆਂ ਸਿਰਾਂ ਦੇ ਉੱਤੇ ਕਰਾ ਦਿੱਤੀਆਂ ਸਾਡੀਆਂ ਧੀਆਂ ਭੈਣਾਂ ਦੇ। ਇਹ ਚਿੱਟਾ ਇੱਕ ਕੋਹੜ ਬਣ ਗਿਆ ਹੈ, ਜਿਹੜਾ ਪਰਿਵਾਰਾਂ ਦੇ ਪਰਿਵਾਰ ਖਾ ਗਿਆ। ਇਸ ਨਸ਼ੇ ਦੀ ਦਲਦਲ 'ਚ ਡੁੱਬੇ ਨੌਜਵਾਨ ਨੂੰ ਅਸੀਂ ਮਰੀਜ਼ ਦੀ ਕੈਟਾਗਰੀ 'ਚ ਗਿਣਦੇ ਹਾਂ। ਉਹ ਮਰੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਨਸ਼ਾ ਕਰਕੇ ਕੌਣ ਮਾਂ, ਕੌਣ ਭੈਣ। ਉਹ ਇਸ ਨਸ਼ੇ ਦੇ ਵਿੱਚ ਆਪਣੇ ਘਰੇ ਹੀ ਚੋਰੀ ਚਕਾਰੀ ਕਰਦੇ ਹੈ, ਲੋਕਾਂ ਦੀ ਲੁੱਟ ਖੋਹ ਕਰਦੇ ਹੈ, ਸਨੈਚਿੰਗ ਬਹੁਤ ਵੱਧ ਗਈ। ਜਿਹੜਾ ਇਹ ਗੈਂਗਸਟਰਵਾਦ ਦਾ ਕਲਚਰ ਵਧਿਆ, ਇਹ ਵੀ ਇੱਕ ਚਿੱਟੇ ਦੀ ਦੇਣ ਹੈ। ਇੱਕ ਚਿੱਟੇ ਵਾਲੇ ਨੇ ਪਿਛਲੇ ਦਿਨੀਂ ਜਿਹੜਾ ਸਰਪੰਚ ਸਹਿਣੇ ਦਾ ਸੁਖਵਿੰਦਰ ਕਲਕੱਤਾ, ਉਹਨੂੰ ਵੀ ਗੋਲੀ ਮਾਰਤੀ 5 ਜਾਂ 7, 10 ਗ੍ਰਾਮ ਚਿੱਟੇ ਦੀ ਏਵਜ਼ ਦੇ ਵਿੱਚ। ਭਾਵ ਕਿ ਜਵਾਨੀ ਸਾਡੀ ਖਾ ਗਿਆ ਇਹ ਚਿੱਟਾ। ਤੇ ਮਹਾਰਾਣੀ ਪਰਨੀਤ ਕੌਰ ਦਾ, ਉਹਨਾਂ ਦਾ ਪਰਿਵਾਰ ਤੇ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਦਾ ਉਹਨਾਂ ਦੇ ਹੱਕ ਦੇ ਵਿੱਚ ਆਣਾ, ਇਹ ਨਾਮੋਸ਼ੀ ਦੀ ਗੱਲ ਹੈ, ਕਿਉਂਕਿ ਸਾਡਾ ਪਟਿਆਲਾ ਬੀਬੀ ਪਰਨੀਤ ਕੌਰ ਜੀ ਨੂੰ ਮਹਾਰਾਣੀ ਪਰਨੀਤ ਕੌਰ ਜੀ ਕਹਿ ਕੇ ਸੰਬੋਧਨ ਕਰਦਾ ਹੈ, ਕੈਪਟਨ ਅਮਰਿੰਦਰ ਸਿੰਘ ਜੀ ਨੂੰ ਮਹਾਰਾਜਾ ਕਹਿ ਕੇ ਸੰਬੋਧਿਤ ਕਰਦਾ ਹੈ।
ਮਹਾਰਾਜਾ ਮਹਾਰਾਣੀ ਨੂੰ ਅਸੀਂ ਇੱਕ ਸ਼ਹਿਰ ਦੇ ਬਾਪ ਦੀ ਤਰ੍ਹਾਂ ਦੇਖਦੇ ਹੁੰਦੇ ਸੀ। ਉਹ ਸ਼ਹਿਰ ਦੇ ਬਾਪ ਹੁੰਦੇ ਸੀ, ਉਹ ਆਪਣੀ ਪ੍ਰਜਾ ਦਾ ਹਰ ਤਰ੍ਹਾਂ ਧਿਆਨ ਰੱਖਦੇ ਸੀਗੇ। ਪਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਉਹਨਾਂ ਚਿੱਟੇ ਵਾਲਿਆਂ ਦੇ ਹੱਕ 'ਚ ਖੜ੍ਹ ਕੇ ਬਹੁਤ ਮਾੜਾ ਕੰਮ ਕੀਤਾ। ਕੁਝ ਕੁ ਗੱਲਾਂ ਇਹ ਵੀ ਵਿੱਚ ਆਈਆਂ ਵੀ ਉਹ ਸਨੌਰੀ ਅੱਡਾ ਇਲਾਕਾ ਜਿੱਥੇ ਰੋੜੀ ਕੁੱਟੀ ਜਾਂਦੀ ਹੈ, ਉਹ ਇਲਾਕਾ ਵਸਾਇਆ ਕਿਹਨੇ? ਇਹ ਜਵਾਬ ਤੁਸੀਂ ਕਮੈਂਟਾਂ 'ਚ ਦੇਣਾ ਹੈ ਵੀ ਉਹ ਇਲਾਕਾ ਵਸਾਇਆ ਕਿਹਨੇ? ਕੁਝ ਕੁ ਵੋਟਾਂ ਦੀ ਖਾਤਰ, 500-700 ਵੋਟ ਦੀ ਖਾਤਰ ਉੱਥੇ ਕਲੋਨੀ ਬਣਾ ਦਿੱਤੀ ਗਈ ਤੇ ਉਹਨਾਂ ਕਲੋਨੀ ਵਾਲਿਆਂ ਨੂੰ ਸ਼ਹਿ ਕਿਹਨੇ ਦਿੱਤੀ ਵੀ ਉਹ ਉੱਥੇ ਧੜੱਲੇ ਨਾਲ ਗਲਤ ਕੰਮ ਕਰ ਸਕਣ? ਕਿਉਂਕਿ ਸ਼ੁਰੂ ਤੋਂ, ਮੁੱਢ ਤੋਂ ਹੀ ਦੋ ਪਰਿਵਾਰਾਂ ਦਾ ਰਾਜ ਰਿਹਾ ਪਟਿਆਲੇ ਦੇ ਵਿੱਚ, ਸ਼ਾਹੀ ਪਰਿਵਾਰ ਉਹਨਾਂ ਦਾ ਰਿਹਾ ਜਾਂ ਕੋਹਲੀ ਪਰਿਵਾਰ ਦਾ ਰਿਹਾ। ਇਹਨਾਂ ਦੇ ਦਾਦਾ ਜੀ, ਪਿਤਾ ਜੀ ਤੇ ਹੁਣ ਮਾਨਯੋਗ ਅਜੀਤਪਾਲ ਕੋਹਲੀ ਜੀ ਰਾਜ ਕਰ ਰਹੇ ਹੈ। ਉਹਨਾਂ ਨੇ ਬਹੁਤ ਵਧੀਆ ਸਟੈਪ ਲਿਆ ਕੋਹਲੀ ਜੀ ਨੇ, ਉਹ ਚਿੱਟੇ ਵਾਲਿਆਂ ਦੇ ਖਿਲਾਫ ਖੜ੍ਹੇ ਹੋਏ ਹੈ, ਨਸ਼ੇ ਦੇ ਖਿਲਾਫ। ਉਸ ਗੱਲ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ ਸਾਡੇ ਪਟਿਆਲੇ ਦੇ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਦੀ। ਪਰ ਮੈਨੂੰ ਇਹ ਸਮਝ ਨਹੀਂ ਆਇਆ ਵੀ ਇਹ ਦੋ ਪਰਿਵਾਰ ਜਿਹੜੇ ਸ਼ੁਰੂ ਤੋਂ, ਮੁੱਢ ਤੋਂ ਪਟਿਆਲੇ ਦੀ ਰਾਜਨੀਤੀ ਵਿੱਚ ਸਰਗਰਮ ਹੈ, ਅੱਜ ਵੀ ਦੂਜੀ ਤੀਜੀ ਪੁਸ਼ਤਾਂ ਉਹਨਾਂ ਦੀਆਂ ਸਰਗਰਮ ਹੈ, ਵੀ ਇਹ ਨਜਾਇਜ਼ ਉਸਾਰੀਆਂ ਹੋ ਕਿੱਦਾਂ ਗਈਆਂ? ਕੌਣ, ਕਿਸ ਆਦਮੀ ਨੇ ਨਜਾਇਜ਼ ਉਸਾਰੀਆਂ ਕਰਾ ਦਿੱਤੀਆਂ? ਜੇ ਨਜਾਇਜ਼ ਉਸਾਰੀਆਂ ਹੋ ਗਈਆਂ ਤੇ ਕਿਹਨੇ ਇਹਨਾਂ ਲੋਕਾਂ ਨੂੰ ਤਸਕਰ ਬਣਾ ਦਿੱਤਾ ਵੀ ਜਿਹੜੇ ਧੜੱਲੇ ਨਾਲ ਸਰੇਆਮ ਨਸ਼ਾ ਵੇਚਦੇ ਰਹੇ? 3.5 ਸਾਲ ਤੋਂ ਵੀ ਵਿਕ ਰਿਹਾ ਸੀ। ਇਹ ਸਵਾਲ ਉੱਠਦਾ ਹੈ। ਮੁੱਦੇ ਹੋਰ ਬਹੁਤ ਆ ਪਟਿਆਲਾ ਦੇ, ਵੀ ਐਡੇ ਵੱਡੇ ਲੀਡਰਾਂ ਨੂੰ ਇਹਨਾਂ ਛੋਟੇ ਮੁੱਦਿਆਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਉਹਨਾਂ ਦੇ ਨਾਲ ਇਹ ਹੋਛੀ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਗੱਲ ਨਾਲ ਲੀਡਰ ਦਾ ਆਪਣਾ ਕੱਦ ਛੋਟਾ ਹੁੰਦਾ ਹੈ। ਸਾਡੇ ਲੀਡਰਾਂ, ਮਾਨਯੋਗ ਲੀਡਰਾਂ ਨੂੰ ਬੇਨਤੀ ਹੈ ਵੀ ਤੁਸੀਂ ਇਹੋ ਜਿਹੀ ਕੋਝੀ ਰਾਜਨੀਤੀ ਤੋਂ ਬਚਾਅ ਕਰਿਆ ਕਰੋ ਜਿਹਦੇ ਨਾਲ ਤੁਹਾਡਾ ਅਕਸ ਖਰਾਬ ਹੋਏ। ਪਟਿਆਲਾ ਸ਼ਹਿਰ ਤੁਹਾਨੂੰ ਮਹਾਰਾਣੀ ਸਾਹਿਬ ਕਹਿ ਕੇ ਸੰਬੋਧਿਤ ਕਰਦਾ ਹੈ। ਇਸ ਲਈ ਦੋਸਤੋ, ਇਸ ਗੱਲ ਦਾ ਜਵਾਬ ਵੀ ਜ਼ਰੂਰ ਦਿਓ ਵੀ ਉੱਥੇ ਨਜਾਇਜ਼ ਉਸਾਰੀਆਂ ਕਰਾਈਆਂ ਕਿਹਨੇ, ਕਿਸ ਸਰਕਾਰ ਦੀ ਟਰਮ ਦੇ ਵਿੱਚ ਹੋਈਆਂ ਤੇ ਕਿਸ ਸਰਕਾਰ ਨੇ ਉਹਨਾਂ ਨੂੰ ਢਿੱਲ ਦਿੱਤੀ ਵੀ ਉਹ ਨਸ਼ਾ ਵੇਚ ਸਕਣ। ਹੁਣ ਤਾਂ ਆਂਢ ਗੁਆਂਢ ਵਾਲੇ ਇੰਨਾ ਪਰੇਸ਼ਾਨ ਸੀ ਉਸ ਨਸ਼ੇ ਦੇ ਉੱਤੋਂ ਵੀ ਉਹ ਸਰੇਆਮ ਹੀ ਨਸ਼ਾ ਵੇਚਦੀਆਂ। ਉਹਨਾਂ ਦੇ ਪਰਿਵਾਰਾਂ ਦੇ ਉੱਤੇ ਮਲਟੀਪਲ ਕੇਸਿਸ ਦਰਜ ਹੈ ਨਸ਼ੇ ਦੇ, ਇੱਕ ਬੰਦੇ ਤੇ ਪੰਜ ਪੰਜ ਸੱਤ ਸੱਤ, ਉਹਨਾਂ ਦੀ ਘਰ ਵਾਲੀਆਂ ਤੇ, ਭਰਾਵਾਂ ਤੇ, ਜਿਹੜੇ ਦੋ ਲੋਕਾਂ ਦੇ ਮਕਾਨ ਤੋੜੇ ਗਏ। ਕੁਝ ਲੋਕਾਂ ਨੇ ਅਜੀਤਪਾਲ ਕੋਹਲੀ ਦੀ ਵਿਰੋਧਤਾ ਵੀ ਕੀਤੀ ਵੀ ਕੋਹਲੀ ਸਾਹਿਬ ਨੇ ਤੁੜਵਾ ਦਿੱਤੇ। ਭਾਈ, ਤੁੜਵਾ ਤੁਹਾਡੇ ਆਪਣੇ ਕਰਮਾਂ ਨੇ ਦਿੱਤੇ। ਤੁਸੀਂ ਲੋਕਾਂ ਦੇ ਧੀਆਂ ਪੁੱਤ ਨੂੰ ਬਰਬਾਦ ਕਰੋਗੇ ਤੇ ਤੁਹਾਡੇ ਮਕਾਨ ਹੀ ਟੁੱਟਣਗੇ। ਉਹ ਤੁਸੀਂ ਨਜਾਇਜ਼ ਕਮਾਈ ਕੀਤੀ ਹੈ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਲਾਸ਼ਾਂ ਤੋਂ ਕਮਾਈ ਕੀਤੀ ਹੈ ਤੁਸੀਂ। ਜੇ ਤੁਸੀਂ ਇਹਨਾਂ ਜਵਾਨ ਪੁੱਤਾਂ ਦੀਆਂ ਲਾਸ਼ਾਂ ਤੋਂ ਕਮਾਈ ਕਰੋਗੇ ਤੇ ਤੁਹਾਡੇ ਆਪਦੇ ਘਰਾਂ ਦੇ ਵਿੱਚ ਵੀ ਸੁੱਖ ਸ਼ਾਂਤੀ ਨਹੀਂ ਰਹੇਗੀ।
ਪਤਾ ਨਹੀਂ ਤੁਸੀਂ ਇਸ ਹਰਾਮ ਦੀ ਕਮਾਈ, ਜਿਹਨੂੰ 2 ਨੰਬਰ ਦੀ ਕਮਾਈ ਕਹਿ ਲੈਂਦੇ ਆ, ਵੀ ਉਹ ਕਰਕੇ ਕਿਵੇਂ ਤੁਸੀਂ ਰਾਤ ਦੀ ਨੀਂਦ ਤੁਹਾਨੂੰ ਆ ਜਾਂਦੀ ਹੈ। ਉਹਨਾਂ ਬਾਰੇ ਸੋਚੋ ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ, ਜਵਾਨ ਪੁੱਤ। ਧੰਨਵਾਦ ਦੋਸਤੋ, ਇਸ ਗੱਲ ਦਾ ਜਵਾਬ ਜ਼ਰੂਰ ਤੁਸੀਂ ਕਮੈਂਟਾਂ 'ਚ ਦਿਓ। ਮੇਰੀ ਬੇਨਤੀ ਹੈ ਵੀ ਇਹ ਹੋਏ ਕਿਸ ਡਿਊਰੇਸ਼ਨ 'ਚ ਕਬਜ਼ੇ ਤੇ ਕਿਹਨੇ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ? ਇਹ ਮੇਰੇ ਪਟਿਆਲਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਕਮੈਂਟਾਂ 'ਚ ਜਵਾਬ ਦਿਓ।